ਸਤਿ ਸ਼੍ਰੀ ਅਕਾਲ ਦੋਸਤੋ, ਤਸਵੀਰਾਂ Rajpura ਦੇ ਸਿਵਲ ਹਸਪਤਾਲ ਦੀਆਂ ਦਿਖਾ ਰਹੇ ਹਾਂ, ਜਿੱਥੇ ਕਿ ਕਿਸਾਨਾਂ ਨਾਲ ਜ਼ਖਮੀ ਹਾਲਾਤ ਦੇ ਵਿੱਚ ਜਿਹੜੇ ਨੇ ਕਿਸਾਨ ਜਿਹੜੇ ਨੇ ਉਹ ਇਸ ਵੇਲੇ ਪਏ ਨੇ। ਤਾਂ ਦੇਖੋ, ਤਸਵੀਰ ਦੇਖੋ, ਲਗਾਤਾਰ ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰ ਲੈਂਦੇ ਆ। ਭਾਜੀ, ਤੁਹਾਡੇ ਕੀ ਸੱਟ ਲੱਗੀ ਹੈ ਜੀ?
ਇਹਦੇ ਉਰੇ ਲੱਗੀ ਛੋਟੀ।
ਕੀ ਲੱਗਿਆ ਜੀ?
ਉਹ ਗੋਲੀ, ਜਿਹੜੀ ਗੋਲੀ ਨਹੀਂ ਹੁੰਦੀ ਪਲਾਸਟਿਕ ਦੀ, ਉਹ ਲੱਗੀ ਉਰੇ। ਫਿਰ ਜ਼ਖਮ ਕਰਤਾ ਖਾਸਾ, ਟਾਂਕੇ ਲੱਗੇ ਹੋਏ। ਖਾਸਾ ਡੂੰਘਾ ਜ਼ਖਮ ਕਰਤਾ।
ਤਾਂ ਬਿਲਕੁਲ ਦੇਖ ਸਕਦੇ ਹੋ, ਇਹ ਨੌਜਵਾਨ ਵੀ ਜ਼ਖਮੀ ਨੇ। ਤੁਹਾਡੇ ਕੀ ਲੱਗਿਆ ਜੀ?
ਤੇ ਗੋਲਾ ਵੱਜਿਆ ਜੀ ਮੇਰੇ।
ਅਥਰੂ ਗੈਸ ਵਾਲਾ, ਟੀਅਰ ਗੈਸ ਵਾਲਾ?
ਬਲੈਕ ਗੋਲੀ।
ਅੱਛਾ, ਤਾਂ ਤੁਹਾਡੇ ਵੀ ਸਟਿਚਸ ਲੱਗੇ ਨੇ?
ਟਾਂਕੇ ਲੱਗੇ ਆ ਜੀ ਅੰਦਰ, 6 ਟਾਂਕੇ ਲੱਗੇ ਕੰਨ ਦੇ ਅੰਦਰ।
ਆ ਦੇਖੋ, 6 ਟਾਂਕੇ ਲੱਗੇ ਨੇ ਕਹਿੰਦੇ। ਤਾਂ ਲਗਾਤਾਰ ਤਮਾਮ ਚੀਜ਼ਾਂ ਨੇ ਜਿਹੜੀਆਂ ਹੈ ਉਹਨਾਂ ਨੂੰ ਮੋਨੀਟਰ ਕੀਤਾ ਜਾ ਰਿਹਾ। ਦੇਖ ਸਕਦੇ ਹੋ, ਲਗਾਤਾਰ ਮੀਡੀਆ ਕਰਮੀ ਵੀ ਇੱਥੇ ਮੌਜੂਦ ਨੇ। ਤੁਸੀਂ ਵੀ ਸਰ ਕਿਸਾਨੀ ਅੰਦੋਲਨ ਸੀਗੇ ਜੀ? ਕਿੱਥੋਂ ਆਏ ਹੋ ਭਾਜੀ?
ਖਜੂਰ ਮੰਡੀ।
ਅੱਛਾ, ਤੁਹਾਡੇ ਕੀ ਲੱਗਿਆ ਜੀ?
ਗੋਲਾ ਆਂਸੂ ਗੈਸ ਦਾ।
ਹਾਂ, ਟੀਅਰ ਗੈਸ ਦਾ ਗੋਲਾ ਲੱਗਿਆ। ਕਿਵੇਂ ਹੋ? ਤੁਹਾਡੇ ਵੀ ਸਟਿਚਸ ਲੱਗੇ ਨੇ? ਠੀਕ ਹੋ? ਤਾਂ ਦੇਖੋ, ਇਹ Rajpura ਦੇ ਸਿਵਲ hospital ਦੀਆਂ ਤਸਵੀਰਾਂ ਨੇ। ਦੇਖੋ, ਤਮਾਮ ਇਸ ਵੇਲੇ ਕਿਸਾਨ ਜ਼ਖਮੀ ਹਾਲਾਤ ਦੇ ਵਿੱਚ ਜਿਹੜੇ ਨੇ ਉਹ ਪਏ ਨੇ ਅੰਦਰ, ਜਿਹੜੇ ਕਈਆਂ ਦੇ ਸਟਿਚਸ ਨੇ ਜਿਹੜੇ ਉਹ ਵੀ ਲੱਗ ਰਹੇ ਨੇ। ਤਾਂ ਤੁਹਾਡੇ ਭਾਜੀ ਕੀ ਲੱਗਿਆ ਜੀ?
ਸਾਡੇ ਗੋਲੀ ਲੱਗੀ ਆ ਜੀ ਉੱਥੇ, ਆਂਸੂ ਗੋਲੇ ਦੇ ਨਾਲ ਸੁੱਟਿਆ, ਗੋਲੀ ਲੱਗੀ।
ਅਥਰੂ ਗੈਸ ਦਾ ਗੋਲਾ?
ਗੋਲਾ ਅਥਰੂ ਗੈਸ ਦਾ ਬਣਿਆ, ਆਹ ਜਿਹੜੀ ਉਂਗਲ ਆ ਫ੍ਰੈਕਚਰ ਹੋ ਗਈ ਆ। ਉਹ ਟੈਂਕੇ ਲਾ ਕੇ।
ਠੀਕ ਹੋ ਫਿਲਹਾਲ?
ਹਾਂਜੀ।
ਇਹ ਤੁਹਾਡੇ ਫ੍ਰੈਕਚਰ ਹੋ ਗਿਆ?
ਹਾਂ, ਫ੍ਰੈਕਚਰ ਹੋ ਗਈ ਆ ਜਿਹੜੀ ਉਂਗਲ ਆ। ਆਹ ਦੇਖੋ, ਇਹ ਖਤਮ ਹੋ ਗਈ।
ਆ ਦੇਖੋ, ਦੇਖੋ ਜ਼ਖਮੀਆਂ ਦੀ ਤਾਦਾਦ ਦੇਖੋ ਕਿਸ ਤਰ੍ਹਾਂ ਦੀ। ਡਾਕਟਰ ਸਾਹਿਬ, ਕਿੰਨੇ ਕੁ ਪੇਸ਼ੈਂਟ ਆ ਚੁੱਕੇ ਨੇ ਹੁਣ ਤੱਕ? ਭਾਜੀ, ਡਾਕਟਰ ਸਾਹਿਬ, ਕਿੰਨੇ ਕੁ ਪੇਸ਼ੈਂਟ ਆ ਚੁੱਕੇ ਨੇ?
ਸਾਡੇ ਕੋਲ ਈਵਨਿੰਗ 'ਚ 17 18 ਪੇਸ਼ੈਂਟ ਆ ਚੁੱਕੇ ਹਨ। ਈਵਨਿੰਗ ਤੁਸੀਂ ਪਾ
ਰੈਫਰ ਸਰ ਕਿਸੇ ਨੂੰ ਕੀਤਾ ਜੀ?
ਹਾਂਜੀ, ਦੋ ਤਿੰਨ ਪੇਸ਼ੈਂਟ ਰੈਫਰ ਹੈ। ਅੱਖ ਦੀ ਸੱਟ ਵਾਲਾ ਇੱਕ ਰੈਫਰ ਹੋਇਆ, ਇੱਕ ਦੇ ਸਿਰ 'ਚ ਸੱਟ ਸੀ, ਉਹ ਰੈਫਰ ਹੋਇਆ।
ਅੱਛਾ ਸਰ, ਇਸ ਐਮਰਜੈਂਸੀ ਨੂੰ ਨਜਿੱਠਣ ਦੇ ਲਈ